ਸ਼ਲੋਕ ਸ਼ੇਖ ਫਰੀਦ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਫਰੀਦਾ ਕਿਥੈ ਤੈਡੇ ਮਾਪਿਆ ਜਿਨ੍ਹੀ ਤੂ ਜਣਿਓ, ਤੈ ਪਾਸੇ ਓ ਲੱਦ ਗਏ, ਤੂੰ ਅਜੇ ਨਾ ਪਤਨੋ। ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾ, ਅੱਗੇ ਮੂਲ ਨ ਆਵਸੀ ਦੋਜ਼ਖ ਸੰਧੀ ਭਾ। ਮਹੱਲਾ ਪੰਜਵਾਂ। ਫਰੀਦਾ ਖਾਲਕ ਖਲਕ ਮੈਂ ਖਲਕ ਬਸੇ ਰੱਬ ਮਾਹ, ਮੰਦਾ ਕਿਸਨੋ ਆਖੀਏ ਜਾਂ ਤਿਸ ਬਿਨ ਕੋਈ ਨਾ। ਫਰੀਦਾ ਜੇ ਦੈ ਨਾਲਾ ਕੱਪਿਆ, ਜੇ ਗਲ ਕੱਪੇ ਚੁਖ, ਪਵਨ ਨ ਏਤੀ ਮਾਮਲੇ, ਸਹਾਨ ਏਤੀ ਦੁਖ। ਚੱਬਣ ਚੱਲਣ ਰਤਨ ਸੇ, ਸੁਣੀਅਰ ਬਹਿ ਗਏ, ਹੇੜੇ ਮੋਤੀ ਤਾਸੇ, ਜਾਨੀ ਚੱਲ ਗਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਢਾਏ, ਦੇਹ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਫਰੀਦਾ ਪੰਖ ਪਰੌਣੀ ਦੁਨੀ, ਦੁਨੀ ਸੁਹਾਵਾ ਬਾਗ, ਨੌਬਤ ਬੱਝੀ ਸਵਾਸਿਓ, ਚੱਲਣ ਕਾ ਕਰ ਸਾਜ। ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ, ਨੌਬਤ ਬੱਝੀ ਸਵਾਸਿਓ, ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਥੂਰੀ ਵੰਡੀਏ, ਸੁੱਤਿਆ ਮਿਲੇ ਨ ਭਾਉ। ਜਿਨ੍ਹਾਂ ਨੈਣ ਨਿੰਦਰਾਵਲੇ, ਤਿਨਾ ਮਿਲਣ ਕੋ ਆਓ। ਫਰੀਦਾ ਰਾਤ ਕਥੂਰੀ ਵੰਡੀਏ, ਸੁੱਤਿਆ ਮਿਲੇ ਨ ਭਾਉ। ਜਿਨ੍ਹਾਂ ਨੈਣ ਨਿੰਦਰਾਵਲੇ, ਤਿਨਾ ਮਿਲਣ ਕੋ ਆਓ। ਇਹ ਸ਼ਲੋਕ ਸਤਿਗੁਰ ਫਰੀਦ ਜੀ ਦੇ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1381 ਤੇ ਸੁਸ਼ੋਭਿਤ ਹਨ। ਸਤਿਗੁਰ ਫਰੀਦ ਜੀ ਜੀਵਨ ਜੋ ਮਾਨਸ ਜਨਮ ਹੈ, ਇਸ ਦੇ ਬਾਰੇ ਚ ਵੱਖਰੀਆਂ ਵੱਖਰੀ ਸਟੇਜਾਂ ਤੇ ਵੱਖਰਾ ਵੱਖਰਾ ਜੀਵਨ ਦੇ ਪੜਾਅ ਜਿਹੜੇ ਹੈ, ਉਹਨਾਂ ਦੇ ਬਾਰੇ ਚ ਗੱਲ ਕਰ ਰਹੇ, ਸਮਝਾ ਰਹੇ ਹੈ ਪ੍ਰਾਣੀ ਨੂੰ। ਪਰ ਗੁਰੂ ਰਹਿਬਰ ਜਿਹੜੇ ਹੈ, ਉਹ ਆਪਣਾ ਡਿਊਟੀ ਨਿਭਾ ਗਏ, ਹੋਕਾ ਦਿੰਦੇ ਗਏ, ਪਰ ਜਿਹੜੇ ਜਾਗ ਪਏ ਉਹ ਤਾਂ ਤਰ ਗਏ, ਜਿਹੜੇ ਸੁੱਤੇ ਹੈ ਉਹਨਾਂ ਨੇ ਆਪਣਾ ਜਿਹੜਾ ਮਾਲ ਲੁਟਾ ਕੇ ਚਲੇ ਜਾਣਾ, ਚੋਰੀ ਹੋ ਜਾਣੀ ਹੈ। ਕਿਉਂਕਿ ਮਾਨਸ ਜਨਮ ਜਿਹੜਾ ਇਹ ਦੁਰਲੱਭ ਹੈ। ਜੇ ਤਾਂ ਗੁਰੂਆਂ ਦੇ ਮਾਰਗ ਨੂੰ ਅਪਣਾ ਲਿਆ ਤਾਂ ਇਸ ਦਾ ਕੋਈ ਫਾਇਦਾ ਹੈ, ਨਹੀਂ ਤਾਂ ਵਿਅਰਥ ਜਾਣਾ ਹੈ। ਕਿਉਂਕਿ ਨਾਮ ਹੀ ਜਪਣ ਲਈ ਇਹ ਜਿਹੜਾ ਜੀਵਨ ਮਿਲਿਆ ਹੈ। ਸਤਿਗੁਰ ਫਰੀਦ ਜੀ ਕਹਿ ਰਹੇ ਹੈ, ਫਰੀਦਾ ਕਿੱਥੇ ਤੈਡੇ ਮਾਪਿਆਂ ਜਿਨ੍ਹੀ ਤੂੰ ਜਣਿਓ, ਤੈ ਪਾਸੇ ਉਹ ਲੱਦ ਗਏ ਤੂੰ ਅਜੇ ਨਾ ਪਤਨਿਓ। ਸਤਿਗੁਰ ਫਰੀਦ ਜੀ ਕਹਿ ਰਹੇ ਕਿ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਤੇਰੇ ਮਾਂ-ਬਾਪ ਉਹ ਕਿੱਥੇ ਹਨ, ਕਿੱਥੇ ਚਲੇ ਗਏ ਉਹ, ਕਿਸੇ ਨੂੰ ਨਹੀਂ ਪਤਾ, ਕੋਈ ਨਹੀਂ ਦੱਸ ਰਿਹਾ। ਤੈ ਪਾਸੇ ਉਹ ਲੱਦ ਗਏ, ਕਿੱਥੇ ਗਏ, ਹੁਣ ਉਹ ਕਿੱਥੇ ਹੋਣਗੇ, ਤੂੰ ਅਜੇ ਨਾ ਪਤਨੋ। ਪਰ ਤੂੰ ਅਜੇ ਵੀ ਨਹੀਂ ਸਮਝ ਰਿਹਾ, ਤੂੰ ਇਹ ਸਮਝ ਰਿਹਾ ਕਿ ਮੈਂ ਨਹੀਂ ਜਾਣਾ। ਜਿਸ ਆਸਣ ਤੇ ਤੂੰ ਬੈਠਾ ਹੈ ਤੈਂ ਜਾਣਾ ਹੈ, ਕਿਉਂਕਿ ਤੇਰੇ ਮਾਂ-ਬਾਪ ਚਲੇ ਗਏ, ਉਹਨਾਂ ਦੇ ਮਾਂ-ਬਾਪ ਚਲੇ ਗਏ, ਉਹ ਤੋਂ ਉਹਨਾਂ ਦੇ ਮਾਂ-ਬਾਪ ਚਲੇ ਗਏ। ਇਹ ਤਾਂ ਜੁਗਾ ਜੁਗੰਤਰਾਂ ਤੋਂ ਰੀਤ ਚੱਲੀ ਆ ਰਹੀ ਹੈ। ਕਿਉਂਕਿ ਜਿਸ ਆਸਣ 'ਤੇ ਬੈਠੇ ਕੇਤੇ ਬੈਸ ਗਏ। ਅੱਜ ਅਸੀਂ ਇਸ ਆਸਣ ਤੇ ਬੈਠੇ ਹਾਂ, ਕੱਲ੍ਹ ਨੂੰ ਅਸੀਂ ਹੋਣਾ ਨਹੀਂ, ਕਿਸੇ ਹੋਰ ਨੇ ਹੋਣਾ। ਸੋ ਇਹ ਦੁਨੀਆ ਦੀ ਰੀਤ ਜਿਹੜੀ ਹੈ, ਸਤਿਗੁਰ ਫਰੀਦ ਜੀ ਸਮਝਾ ਰਹੇ ਹੈ ਕਿ ਉੱਠ, ਉਸ ਪਰਮਾਤਮਾ ਦੇ ਨਾਮ ਦਾ ਲਾਹਾ ਲੈ, ਜਾਗ ਉਸ ਦੇ ਪ੍ਰੀਤ ਦੇ ਨਾਲ, ਉਸ ਦੇ ਨਾਲ ਪ੍ਰੀਤ ਲਾ ਪਰਮਾਤਮਾ ਦੇ ਨਾਲ, ਜਿਹੜੀ ਤੇਰੇ ਕੰਮ ਆਉਣੀ ਹੈ। ਜਿਹੜੇ ਤੇਰੇ ਤੋਂ ਪਹਿਲਾਂ ਚਲੇ ਗਏ ਉਹਨਾਂ ਤੋਂ ਸਿੱਖੀਏ ਕੁਛ।
ਉਹਨਾਂ ਦੇ ਜੀਵਨ ਤੋਂ ਦੇਖੀਏ ਕੁਛ ਕਿ ਅਸੀਂ ਵੀ ਜਾਣਾ ਹੈ। ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹ, ਅੱਗੇ ਮੂਲ ਨਾ ਆਵਸੀ ਦੋਜਕ ਸੰਧੀ ਪਾ। ਸਤਿਗੁਰ ਫਰੀਦ ਜੀ ਕਹਿ ਰਹੇ ਕਿ ਆਪਣੇ ਮਨ ਨੂੰ ਮੈਦਾਨ ਕਰ, ਉੱਚੇ ਟਿੱਬੇ ਜਿੰਨੇ ਵੀ ਹੈ ਖਾਬੜ ਰਸਤੇ, ਇਹਨਾਂ ਨੂੰ ਦੂਰ ਕਰ ਦੇ। ਟਿੱਬੇ ਮਤਲਬ ਬਹੁਤ ਰੇਤਲਾ ਇਲਾਕਾ, ਟੋਏ ਮਤਲਬ ਜਿੱਥੇ ਡੂੰਘਾ ਰਸਤਾ ਹੈ, ਉੱਚਾ ਨੀਵਾਂ ਰਸਤਾ ਹੈ। ਕਹਿੰਦੇ ਇਹਨਾਂ ਦਾ ਮੈਦਾਨ ਬਣਾ। ਮੈਦਾਨ ਮਤਲਬ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾ, ਕਿਉਂਕਿ ਪਰਮਾਤਮਾ ਦੇ ਰਸਤੇ ਤੇ ਚੱਲਣ ਲਈ ਇਸ ਮਨ ਨੂੰ ਸਮਝਾਉਣ ਦੀ ਲੋੜ ਹੈ, ਮਨ ਨੂੰ ਕਾਬੂ ਕਰਨ ਦੀ ਲੋੜ ਹੈ। ਕਿਉਂਕਿ ਮਨ ਜਿਹੜਾ ਹੈ ਉਹ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿਸ਼ਿਆਂ ਦੇ ਵਿੱਚ, ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ। ਆਗੇ ਮੂਲ ਨਾ ਆਵਸੀ ਦੋਜਕ ਸੰਧੀ ਪਾ। ਤੈਨੂੰ ਅੱਗੇ ਜਿਹੜਾ ਜੋ ਤੇਰੇ ਕੋਲ ਮੂਲ ਹੈ ਇਹ ਵੀ ਨਹੀਂ ਰਹਿਣਾ। ਤੈਨੂੰ ਸਵਾਸਾਂ ਦੀ ਪੂੰਜੀ ਦਾ ਮੂਲ ਦੇ ਕੇ ਭੇਜਿਆ। ਜੇ ਤੂੰ ਉਸ ਪਰਮਾਤਮਾ ਦੇ ਨਾਮ ਦੇ ਨਾਲ ਨਾ ਜੁੜਿਆ ਤਾਂ ਅੱਗੇ ਤੈਨੂੰ ਨਰਕਾਂ ਦੀ ਅੱਗ ਦੇ ਵਿੱਚ ਸੜਨਾ ਪੈਣਾ, ਦੋਜਕ ਸੰਧੀ ਪਾ। ਇਸ ਕਰਕੇ ਪਰਮਾਤਮਾ ਦੇ ਵਿੱਚ ਆਪਣੇ ਮਨ ਨੂੰ ਲਾ। ਇਹ ਜਿਹੜੀਆਂ ਆਸਾਂ ਤ੍ਰਿਸ਼ਨਾਵਾਂ ਹੈਗੀਆਂ, ਉੱਚੇ ਟਿੱਬੇ ਜਿਨ੍ਹਾਂ ਨੂੰ ਕਿਹਾ, ਜਿੰਨੇ ਵੀ ਰਿਸ਼ਤੇ ਨਾਤੇ ਹੈ, ਇਹਨਾਂ ਨੂੰ ਛੱਡ ਦੇ, ਪਲੇਨ ਕਰ ਲਾ। ਕੋਈ ਤੇਰਾ ਨਹੀਂ, ਕੋਈ ਮੇਰਾ ਨਹੀਂ, ਸਭ ਉਸ ਦੀ ਹੈ। ਸੋ ਜਦੋਂ ਅਸੀਂ ਦੁਨੀਆ ਤੋਂ ਉਦਾਸੀ ਦੇ ਵਿੱਚ ਜਾਵਾਂਗੇ ਤਾਂ ਫਿਰ ਪਰਮਾਤਮਾ ਯਾਦ ਆਉਂਦਾ, ਤੇ ਜਦੋਂ ਪਰਮਾਤਮਾ ਚਿੱਤ 'ਚ ਆ ਗਿਆ ਉਦੋਂ ਸਾਡੀ ਉਹਦੇ ਨਾਲ ਪ੍ਰੀਤ ਲੱਗ ਜਾਣੀ ਹੈ, ਕਿਉਂਕਿ ਇਹ ਦੁਨੀਆ ਦੇ ਨਾਲ ਉਦਾਸੀ ਹੋਣਾ ਬਹੁਤ ਔਖਾ ਹੈ। ਉਦਾਸੀ ਦੇ ਵਿੱਚ ਜਾਣਾ, ਉਸ ਨੂੰ ਹੀ ਉਹਨਾਂ ਨੇ ਕਿਹਾ ਕਿ ਟੋਏ ਟਿੱਬੇ ਲਾਹ ਦੇ, ਜਿੰਨੇ ਰਿਸ਼ਤੇ ਨਾਤੇ ਪਦਾਰਥਾਂ ਦੇ ਮੋਹ ਮਾਇਆ ਦੇ ਚੱਕਰ ਦੇ ਵਿੱਚ ਪਿਆ, ਇਹਨਾਂ ਨੂੰ ਖਤਮ ਕਰ ਦੇ। ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਫਰੀਦਾ ਖਾਲਕ ਖਲਕ ਮੈਂ ਖਲਕ ਬਸੇ ਰੱਬ ਮਹਾ। ਕਹਿੰਦੇ ਉਸ ਪਰਮਾਤਮਾ ਦੀ ਇਹ ਦੁਨੀਆ ਕੁਦਰਤ ਕਾ ਖਲਕ ਹੈ ਤੇ ਇਸੇ ਹੀ ਖਲਕ ਦੇ ਵਿੱਚ ਪਰਮਾਤਮਾ ਖੁਦ ਬਸ ਰਿਹਾ ਹੈ। ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ ਨਾ। ਕਹਿੰਦਾ ਸਤਿਗੁਰੂ ਸਮਝਾ ਰਹੇ ਕਿ ਮੰਦਾ ਤਾਂ ਅਸੀਂ ਉਸ ਨੂੰ ਆਖੀਏ ਜਿਹਦੇ ਵਿੱਚ ਉਹ ਹੈ ਨਹੀਂ, ਉਹ ਤਾਂ ਸਾਰੇ ਦੇ ਵਿੱਚ ਬਸ ਰਿਹਾ, ਮਾੜੇ ਦੇ ਵਿੱਚ ਵੀ, ਚੰਗੇ ਵਿੱਚ ਵੀ, ਨੇਕੀ ਵਿੱਚ ਵੀ, ਬਦੀ ਵਿੱਚ ਵੀ, ਹਰ ਇੱਕ ਜਗ੍ਹਾ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਤਾਂ ਫਿਰ ਤਾਂ ਆਪਣੇ ਆਪ ਨੂੰ ਹੀ ਸਾਫ਼ ਕਰਨਾ ਪੈਣਾ, ਆਪਣੇ ਆਪ ਨੂੰ ਹੀ ਪਵਿੱਤਰ ਕਰਨਾ ਪੈਣਾ, ਆਪਣੇ ਆਪ ਨੂੰ ਹੀ ਮੈਲ ਤੋਂ ਦੂਰ ਕਰਨਾ ਪੈਣਾ, ਕਿਉਂਕਿ ਪਰਮਾਤਮਾ ਤਾਂ ਪਵਿੱਤਰ ਹੈ, ਪਾਕ ਹੈ। ਇਸ ਕਰਕੇ ਇਹ ਜਿਹੜੀ ਦੁਨੀਆ ਹੈ, ਇਹਦੇ ਵਿੱਚ ਉਸ ਦਾ ਵਾਸਾ ਹੈ, ਕਣ ਕਣ ਦੇ ਵਿੱਚ ਵਾਸਾ ਹੈ। ਕਿਸੇ ਨੂੰ ਮਾੜਾ ਨਾ ਕਹਿ, ਕਿਸੇ ਨੂੰ ਚੰਗਾ ਨਾ ਕਹਿ। ਜੋ ਦੁਨੀਆ ਨਜ਼ਰ ਆ ਰਹੀ ਹੈ ਉਹਦੇ ਵਿੱਚ ਉਸ ਦਾ ਵਾਸ ਹੈ। ਤੈਨੂੰ ਇਹੋ ਹੀ ਹੈ ਕਿ ਕਿਸੇ ਨੂੰ ਵੀ ਮੰਦਾ ਨਾ ਆਖ। ਜੋ ਕੋਈ ਕਰ ਰਿਹਾ ਹੈ, ਅਗਰ ਤੈਨੂੰ ਗਲਤ ਲੱਗਦਾ ਹੈ ਤਾਂ ਉਸ ਨਾਲ ਬੈਠ ਕੇ ਵਿਚਾਰ ਕਰ ਲੈ, ਪਰ ਮਾੜਾ ਕਹਿਣ ਤੋਂ ਗੁਰੇਜ਼ ਕਰ। ਫਰੀਦਾ ਜੇ ਦਹਿ ਨਾਲਾ ਕੱਪਿਆ, ਜੇ ਗਲ ਕੱਪੇ ਚੁੱਖ, ਪਵਨ ਨ ਇਤੀ ਮਾਮਲੇ, ਸਾਹਾਂ ਨ ਇਤੀ ਦੁੱਖ। ਸਤਿਗੁਰ ਫਰੀਦ ਮਹਾਰਾਜ ਜੀ ਕਹਿ ਰਹੇ ਕਿ ਜਿਸ ਦਿਨ ਦਾਈ ਨੇ ਮੇਰਾ ਨਾੜੂ ਕੱਟਿਆ ਸੀਗਾ, ਜੇਕਰ ਉਹ ਕਿਤੇ ਮੇਰੇ ਗਲੇ ਨੂੰ ਕੱਟ ਦਿੰਦੀ ਥੋੜਾ ਜਿਹਾ, ਪਵਨ ਨਾ ਇਤੀ ਮਾਮਲੇ, ਸਾਹਾਂ ਨਾ ਇਤੀ ਦੁੱਖ। ਕਹਿੰਦੇ ਇਹ ਜਿਹੜੇ ਮਾਮਲੇ ਪੈ ਗਏ, ਇਹ ਜਿਹੜੇ ਦੁਨੀਆ ਦੇ ਵਿੱਚ ਝਗੜੇ ਝਮੇਲੇ ਦੇ ਵਿੱਚ ਫਸ ਗਏ, ਇਹਨਾਂ ਤੋਂ ਬਚ ਜਾਣਾ ਸੀ, ਇਹਨਾਂ ਦੁੱਖਾਂ ਤੋਂ ਛੁਟਕਾਰਾ ਮਿਲ ਜਾਣਾ ਸੀ। ਸਤਿਗੁਰ ਫਰੀਦ ਮਹਾਰਾਜ ਜੀ ਜਿਸ ਦਿਨ ਦੀ ਗੱਲ ਕਰ ਰਹੇ ਕਿ ਜਿਸ ਦਿਨ ਮੈਂ ਜਨਮ ਲਿਆ, ਕਿਉਂਕਿ ਨਾੜੂ ਉਦੋਂ ਕੱਟਿਆ ਜਾਂਦਾ ਜਦੋਂ ਦੁਨੀਆ ਦੇ ਵਿੱਚ ਐਂਟਰ ਹੋ ਜਾਂਦਾ ਬੰਦਾ, ਤੇ ਨਾੜੂ ਜਿਹੜਾ ਹੈ ਮਾਂ ਦੇ ਨਾਲ ਲਿੰਕ ਬਣਿਆ ਔਰ ਨਾੜੂ ਦਾ ਰਿਸ਼ਤਾ ਸਿੱਧਾ ਹੀ ਪਰਮਾਤਮਾ ਨਾਲ ਹੈ। ਕਹਿੰਦੇ ਉਹਦੇ ਰਾਹੀਂ ਉਹਨੂੰ ਸਾਰੀ ਖੁਰਾਕ ਪਹੁੰਚ ਰਹੀ ਸੀ, ਸਾਰਾ ਹੀ ਪਾਣੀ ਜੋ ਵੀ ਹੈ ਉਸ ਨਾੜੂ ਰਾਹੀਂ ਪਹੁੰਚ ਰਿਹਾ ਸੀ। ਔਰ ਜਦੋਂ ਦੁਨੀਆ ਤੇ ਇਹ ਕੱਟਿਆ ਜਾਂਦਾ, ਉਹਦੇ ਨਾਲੋਂ ਬਿਰਤੀ ਟੁੱਟਦੀ ਹੈ, ਉਸ ਵੇਲੇ ਬੱਚਾ ਰੋਂਦਾ ਹੈ, ਕਾਸ਼ ਕਹਿੰਦੇ ਨਾੜੂ ਕੱਟਣ ਵੇਲੇ ਮੇਰਾ ਗਲਾ ਵੀ ਕੱਟ ਦਿੰਦੇ। ਸਤਿਗੁਰ ਫਰੀਦ ਜੀ ਕਹਿ ਰਹੇ ਕਿ ਇਹ ਜਿਹੜੇ ਮਾਮਲੇ ਪਏ ਮੈਨੂੰ ਦੁਨੀਆ ਦੇ ਝਮੇਲਿਆਂ 'ਚ ਮੈਂ ਪੈ ਗਿਆ, ਇਹ ਪੈਣਾ ਹੀ ਨਹੀਂ ਸੀ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੋਤੀ ਤਾਹ ਸੇ ਜਾਨੇ ਚੱਲ ਗਏ। ਕਹਿੰਦੇ ਜਿਨ੍ਹਾਂ ਦੇ ਨਾਲ ਰਿਸ਼ਤਾ ਬਣਿਆ ਹੋਇਆ ਸੀ ਚੱਬਣ, ਜਿਹੜੇ ਦੰਦ ਸੀਗੇ ਖਤਮ ਹੋ ਗਏ। ਕਹਿੰਦੇ ਜਿਨ੍ਹਾਂ ਦੇ ਨਾਲ ਮੈਂ ਸਵਾਦ ਲੈ ਰਿਹਾ ਸੀ ਦੁਨੀਆ ਦੇ ਖਾਣਿਆਂ ਦਾ ਸਵਾਦ ਲੈ ਰਿਹਾ ਸੀ। ਚੱਲਣ ਜਿਹੜੇ ਮੈਂ ਲੱਤਾਂ ਛੋਟੀਆਂ ਛੋਟੀਆਂ ਦੇ ਨਾਲ ਬੜੇ ਲੰਬੇ ਲੰਬੇ ਪੈਂਡੇ ਮੈਂ ਕੱਢੇ, ਮਾੜੇ ਕੰਮਾਂ ਦੇ ਵਿੱਚ ਵੀ ਜਾ ਕੇ ਰਾਗ ਸੁਣੇ, ਮਾੜੇ ਮਾੜੇ ਪਾਸੇ ਨੂੰ ਚੱਲਿਆ, ਉਹ ਲੱਤਾਂ ਵੀ ਹੁਣ ਕੰਮ ਨਹੀਂ ਕਰ ਰਹੀਆਂ, ਉਹ ਪੈਰ ਕੰਮ ਨਹੀਂ ਕਰ ਰਹੇ। ਰਤਨ ਜਿਹੜੇ ਸਾਡੀਆਂ ਅੱਖਾਂ, ਸਾਡੇ ਕੰਨ, ਇਹ ਸਾਰੇ ਜਿਹੜੇ ਹੈ ਇਹ ਕਹਿੰਦੇ ਬੈਠ ਗਏ। ਦੁਨੀਆ ਨੂੰ ਜਿਨ੍ਹਾਂ ਦੇ ਨਾਲ ਦੇਖਦੇ ਸੀ, ਜੱਗ ਸੋਹਣਾ ਲੱਗਦਾ ਸੀ, ਉਹ ਅੱਖਾਂ ਜਿਹੜੀਆਂ ਜਵਾਬ ਦੇ ਗਈਆਂ। ਕੰਨ ਜਿਨ੍ਹਾਂ ਦੇ ਨਾਲ ਦੁਨੀਆ ਦੇ ਰਾਗ ਸੁਣਦੇ ਸੀ, ਉਹ ਵੀ ਜਵਾਬ ਦੇ ਮਾੜਾ ਸੁਣਦੇ ਸੀ, ਮਾੜਾ ਬੋਲਦੇ ਸੀ। ਇਹ ਸਾਰੇ ਜਿਹੜੇ ਸੀ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਜਿਹੜੇ ਬੱਝੇ ਹੋਏ ਸੀ, ਇਹੋ ਹੀ ਉਹਨਾਂ ਦੇ ਸਾਥੀ ਸੀ। ਇਹਨਾਂ ਦੇ ਰਾਹੀਂ ਹੋ ਰਿਹਾ ਸੀ ਕਿ ਸਵਾਦ ਚੱਬਣ ਦਾ ਲੈਣਾ ਤੇ ਫਿਰ ਅਸੀਂ ਉੱਦਾਂ ਦੇ ਰਸਤਿਆਂ ਨੂੰ ਅਪਣਾਵਾਂਗੇ, ਕਿਉਂਕਿ ਨਹੀਂ ਤਾਂ ਉਹ ਤਾਂ ਕਹਿੰਦੇ ਰੋਟੀ ਮੇਰੀ ਕਾਠ ਕੀ ਖਾਏ ਤਾਂ ਲੱਥੇ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਪਰ ਅਸੀਂ ਤਾਂ ਮਜ਼ਾ ਸਵਾਦ ਜਿਹੜੇ ਹੈ ਉਹ ਲੈਣੇ ਚਾਹੁੰਦੇ ਹਾਂ, ਤੇ ਫਿਰ ਉਹੋ ਜਿਹੇ ਸਵਾਦਾਂ ਨੂੰ ਲੈਣ ਲਈ ਅਸੀਂ ਉੱਦਾਂ ਦੇ ਰਸਤਿਆਂ ਨੂੰ ਅਪਣਾਵਾਂਗੇ। ਜਦੋਂ ਰਸਤਿਆਂ ਨੂੰ ਅਪਣਾਵਾਂਗੇ ਤਾਂ ਸਾਡੀਆਂ ਅੱਖਾਂ ਜਿਹੜੀਆਂ, ਖਾਣਾ ਜਦੋਂ ਉੱਦਾਂ ਦਾ ਖਾਵਾਂਗੇ ਤਾਂ ਸਾਡੇ ਵਿੱਚ ਉੱਦਾਂ ਦੀ ਵਾਸ਼ਨਾ ਵੀ ਪੈਦਾ ਹੋਣੀ ਕਿ ਸਾਨੂੰ ਕੀ ਕਰਨਾ ਚਾਹੀਦਾ। ਸਰੂਪ ਵੱਲ ਨੂੰ ਅਸੀਂ ਦੌੜਦੇ ਹਾਂ ਤੇ ਕੰਨ ਜਿਹੜੇ ਹੈ ਉਹ ਵੀ ਮਾੜਾ ਸੁਣਦੇ ਰਾਗ। ਇਹ ਜਦੋਂ ਸਾਰੇ ਹੀ ਥੱਕ ਗਏ, ਜਵਾਬ ਦੇ ਗਏ, ਤੇ ਕਹਿੰਦੇ ਸਰੀਰ ਨੇ ਫਿਰ ਧਾਹ ਮਾਰੀ, ਹੇੜੇ ਮੋਤੀ ਤਾਸੇ ਜਾਨੀ ਚੱਲ ਗਏ। ਕਹਿੰਦੇ ਜਿਹੜੇ ਅਸਲੀ ਜੀਵਨ ਸਾਥੀ ਸੀ ਉਹੀ ਸਾਥ ਛੱਡ ਗਏ। ਸੋ ਦੁਨੀਆ ਦੇ ਉੱਤੇ ਵਿਸ਼ੇ ਵਿਕਾਰਾਂ ਨੂੰ ਜੇਕਰ ਸਮੇਂ ਸਿਰ ਤਿਆਗ ਦਈਏ ਤਾਂ ਫਿਰ ਉਸ ਪਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ, ਨਹੀਂ ਤਾਂ ਫਿਰ ਪਿਆਰ ਨਹੀਂ ਪੈਂਦਾ, ਕਿਉਂਕਿ ਇਹ ਰਸਤਾ ਬੜਾ ਲੰਬਾ ਹੈ, ਔਖਾ ਹੈ, ਪੈਂਡਾ ਬੜਾ ਔਖਾ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਕਹਿੰਦੇ ਜੇ ਤੇਰਾ ਕੋਈ ਨੁਕਸਾਨ ਕਰਦਾ, ਮਾੜਾ ਹੈ, ਤਾਂ ਵੀ ਤੂੰ ਉਸ ਦਾ ਭਲਾ ਕਰ, ਮਨ ਦੇ ਵਿੱਚ ਗੁੱਸਾ ਨਾ ਲਿਆ, ਕਿਉਂਕਿ ਗੁੱਸਾ ਲਿਆਉਣ ਦੇ ਨਾਲ ਤੇਰੇ ਵਿੱਚ ਹੋਰ ਜਿਹੜੀਆਂ ਸ਼ਕਤੀਆਂ ਪੈਦਾ ਹੋਣਗੀਆਂ, ਜਿਹੜੀਆਂ ਕਿ ਤੇਰੇ ਮਨ ਦੀ ਸ਼ਾਂਤੀ ਨੂੰ ਭੰਗ ਕਰਨਗੀਆਂ। ਦੇਹ ਰੋਗ ਨਾ ਲੱਗੇ, ਜਿਨ੍ਹਾਂ ਨੇ ਸ਼ਾਂਤੀ ਭੰਗ ਕਰਨੀ ਉਹਨਾਂ ਦੇ ਨਾਲ ਤੈਨੂੰ ਫਿਰ ਰੋਗ ਲੱਗਣਾ, ਚਿੰਤਾ ਤੈਨੂੰ ਹੋ ਜਾਣੀ ਹੈ। ਚਿੰਤਾ ਜਿਹੜੀ ਉਹ ਚਿਖਾ ਦੇ ਬਰਾਬਰ ਹੈ। ਦੇਹ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਜੇਕਰ ਤੂੰ ਭਲਾ ਕਰਦਾ ਜਾਊਂਗਾ ਤਾਂ ਫਿਰ ਤੈਨੂੰ ਰੋਗ ਕੋਈ ਨਹੀਂ ਲੱਗਣਾ, ਫਿਕਰ ਕੋਈ ਨਹੀਂ ਹੋਣਾ, ਕਿਉਂਕਿ ਤੂੰ ਕਿਸੇ ਦਾ ਮਨ ਦੇ ਵਿੱਚ ਬੁਰਾ ਨਹੀਂ ਕਰ ਰਿਹਾ। ਜਦੋਂ ਮਨ ਦੇ ਵਿੱਚ ਬੁਰਾ ਨਹੀਂ ਕਰ ਰਿਹਾ, ਤੈਨੂੰ ਕਿਸੇ ਦੀ ਗੱਲ ਦੀ ਲਾਲਸਾ ਨਹੀਂ ਹੈ, ਤੈਨੂੰ ਲਾਲਚ ਕੋਈ ਨਹੀਂ ਹੈ, ਤਾਂ ਫਿਰ ਦੇਹ ਜਿਹੜੀ ਹੈ ਉਹ ਅਰੋਗ ਹੀ ਰਹਿੰਦੀ ਹੈ। ਕਿਉਂਕਿ ਆਮ ਤੌਰ ਤੇ ਰੋਗ ਤਾਂ ਇਸੇ ਕਰਕੇ ਮੋਹ ਮਾਇਆ ਦੇ ਕਰਕੇ ਲੱਗੇ ਹੈ ਬੰਦੇ ਨੂੰ। ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ। ਇਹ ਜਿੰਦ ਦਾ ਕਹਿੰਦੇ ਭਰੋਸਾ ਕੋਈ ਨਹੀਂ, ਇਹ ਤਾਂ ਪੰਖੀਆਂ ਦੀ ਤਰ੍ਹਾਂ ਹੈ, ਰਾਤ ਪਈ ਦਿਨੇ ਪਤਾ ਨਹੀਂ। ਦੁਨੀ ਸੁਹਾਵਾ ਬਾਗ, ਇਹ ਦੁਨੀਆ ਜਿਹੜੀ ਬਹੁਤ ਸੋਹਣਾ ਕਹਿੰਦੇ ਬਾਗ ਉਹਨੂੰ ਬਣਾਇਆ, ਤੇ ਜਿੰਦ ਜਿਹੜੀ ਉਹ ਪ੍ਰਾਹੁਣੀ ਹੈ, ਪਤਾ ਨਹੀਂ ਕਦੋਂ ਪੰਖ ਪਖੇਰੂ ਹੋ ਜਾਣਾ। ਨੌਬਤ ਵੱਜੀ ਸੁਬਹ ਸਿਓ ਚੱਲਣ ਕਾ ਕਰ ਸਾਜ। ਕਹਿੰਦੇ ਸੁਬਹ ਦੀ ਜਦੋਂ ਘੰਟੀ ਵੱਜਦੀ ਹੈ, ਸੁਬਹ ਹੁੰਦੀ ਹੈ, ਤਾਂ ਫਿਰ ਚੱਲਣ ਦਾ ਤੂੰ ਤਿਆਰੀ ਕਰ, ਕਿਉਂਕਿ ਦੁਨੀਆ ਤੋਂ ਇਹ ਬਾਗ ਛੱਡ ਕੇ ਜਾਣਾ ਹੈ, ਕਿਉਂਕਿ ਸੁਪਨੇ ਜੋ ਬਾਗ ਹੈ, ਕਿਉਂਕਿ ਦੁਨੀਆ ਦੇ ਉੱਤੇ ਪੰਛੀਆਂ ਦੀ ਤਰ੍ਹਾਂ ਹੈ ਸਾਡਾ ਕਿ ਰਾਤ ਕੱਟੀ ਸੁਬਹ ਉੱਠ ਕੇ ਚਲੇ ਜਾਣਾ, ਇਹੋ ਹੀ ਜਿੰਦ ਦਾ ਕੰਮ ਹੈ। ਪਤਾ ਨਹੀਂ ਕਿਹੜੀ ਵੇਲੇ ਸੱਦਾ ਆ ਜਾਣਾ ਹੈ, ਕੋਈ ਰੋਕ ਨਹੀਂ ਸਕਦਾ। ਫਰੀਦਾ ਰਾਤ ਕਥੂਰੀ ਵੰਡੀਏ, ਸੁੱਤਿਆਂ ਮਿਲੇ ਨਾ ਭਾਉ, ਜਿਨ੍ਹਾਂ ਨੈਣ ਨਿਦਰਾਵਲੇ ਤਿਨਾਂ ਮਿਲਣ ਕੋ ਆਓ। ਸਤਿਗੁਰ ਫਰੀਦ ਮਹਾਰਾਜ ਜੀ ਕਹਿੰਦੇ ਹੈ, ਕਸਤੂਰੀ ਕਹਿੰਦੇ ਰਾਤ ਨੂੰ ਵੰਡੀ ਜਾ ਰਹੀ ਹੈ, ਪਰ ਜਿਹੜੇ ਸੌਂ ਗਏ ਉਹਨਾਂ ਨੂੰ ਹਿੱਸਾ ਹੀ ਨਹੀਂ ਮਿਲਦਾ। ਕਹਿੰਦੇ ਜਿਨ੍ਹਾਂ ਨੈਣ ਨਿਦਰਾਵਲੇ, ਜਿਨ੍ਹਾਂ ਦੀਆਂ ਅੱਖਾਂ ਨੈਣ ਨੀਂਦ ਜਿਹੜੀ ਕਰਕੇ ਬੰਦ ਹੋ ਰਹੀਆਂ, ਤਿਨਾਂ ਮਿਲਣ ਕੋ ਆਓ, ਉਹਨਾਂ ਨੂੰ ਮਿਲਣਾ ਹੀ ਨਹੀਂ ਕਹਿੰਦੇ ਕੁਛ ਵੀ। ਸੋ ਸਤਿਗੁਰ ਫਰੀਦ ਮਹਾਰਾਜ ਜੀ ਦਾ ਸਮਝਾਉਣ ਹੈ ਕਿ ਰਾਤ ਨੂੰ ਸ਼ਾਂਤੀ ਹੈ, ਇਹਦੇ ਵਿੱਚ ਨਾਮ ਜਪ, ਡਿਸਟਰਬੈਂਸ ਨਹੀਂ ਕੋਈ ਵੀ ਹੋਣੀ, ਉਸ ਪਰਮਾਤਮਾ ਦੇ ਨਾਲ ਪ੍ਰੀਤ ਲਾ। ਜੇ ਤੂੰ ਸੁੱਤਾ ਰਹਿ ਗਿਆ ਤਾਂ ਫਿਰ ਤੈਨੂੰ ਇਹ ਕਸਤੂਰੀ ਨਹੀਂ ਮਿਲਣੀ। ਇਹ ਨਾਮ ਦੀ ਕਸਤੂਰੀ ਜਿਹੜੀ ਹੈ, ਇਹ ਜਿਹੜੇ ਜਾਗਦੇ ਹੈ ਪਹਿਲੇ ਪਹਿਰ ਦੂਜੇ ਪਹਿਰ, ਇਹ ਜਿਹੜੇ ਪਹਿਰ ਬਣਾਏ ਰਾਤ ਦੇ ਉਹਨਾਂ ਨੇ, ਇਹਨਾਂ ਦੇ ਵਿੱਚ ਅੰਮ੍ਰਿਤ ਵੇਲਾ ਇਸੇ ਕਰਕੇ ਕਿਹਾ ਉਹਨਾਂ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈਆਂ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਸਵੇਰੇ ਰਾਤ ਨੂੰ ਉੱਠ ਸਮੇਂ ਸਿਰ ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ, ਤਾਂ ਕਿ ਸੁੱਤਿਆਂ ਪਿਆਂ ਤੈਨੂੰ ਹਿੱਸਾ ਤੇਰਾ ਮਰ ਜਾਣਾ। ਜੇਕਰ ਤੂੰ ਜਾਗਦਾ ਹੋਵੇਂਗਾ ਤਾਂ ਉਸ ਪਰਮਾਤਮਾ ਦੇ ਨਾਲ ਜੁੜ ਜਾਵੇਂਗਾ, ਤਾਂ ਕਿ ਤੇਰੇ ਇਹ ਨਾ ਹੋਵੇ ਕਿ ਤੂੰ ਦੁਨੀਆ ਤੋਂ ਬਾਜੀ ਹਾਰ ਕੇ ਚੱਲ ਜਾਵੇਂ, ਕਿਉਂਕਿ ਪ੍ਰੀਤ ਉਸ ਪਰਮਾਤਮਾ ਦੇ ਨਾਲ ਲਾਉਣੀ ਹੈ। ਸੋ ਸਤਿਗੁਰ ਫਰੀਦ ਮਹਾਰਾਜ ਜੀ ਦੇ ਇਹਨਾਂ ਸ਼ਲੋਕਾਂ ਤੋਂ ਸਿੱਖਿਆਵਾਂ ਜੋ ਵੀ ਮਿਲਦੀਆਂ ਸਾਨੂੰ ਆਪਣੇ ਜੀਵਨ 'ਚ ਢਾਲਣ ਲਈ ਪਰਮਾਤਮਾ ਅੱਗੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਰਜੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ, ਪਾਪਾਂ ਨੂੰ, ਕੀਤੇ ਹੋਏ ਪਾਪਾਂ ਨੂੰ ਨਾ ਚਿਤਾਰਦੇ ਹੋਏ ਆਪਣੇ ਚਰਨਾਂ ਦਾ ਆਸਰਾ ਦੇਣ, ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਲੇਖੇ ਚ ਲਾਉਣ ਲਈ ਬੇਨਤੀ ਨੂੰ ਕਬੂਲ ਕਰਨ, ਪ੍ਰਵਾਨ ਕਰਨ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।